ਫਤਿਹ ਸ਼ਾਹ ਰਾਜਾ ਅੰਦਰੋਂ ਅੰਦਰੀ ਬੜਾ ਹੈਰਾਨ ਵੀ ਸੀ ਇਸ ਗੱਲ ਨੂੰ ਲੈ ਕੇ ਪਿਆਰੋ ਕਿ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਇੱਕ ਪਾਸੇ ਤਾਂ ਮੇਰੀ ਧੀ ਦੇ ਵਿਆਹ ਦੇ ਵਿੱਚ ਸਵਾ ਲੱਖ ਦਾ ਤੰਬੋਲ, ਗਹਿਣੇ ਸੋਨੇ ਦੇ, ਇੰਨਾ ਕੁਝ ਭੇਜਿਆ, ਹੋਰ ਬੜਾ ਪਦਾਰਥ ਭੇਜਿਆ ਹੈ, ਤੇ ਦੂਜੇ ਪਾਸੇ ਗੁਰੂ ਸਾਹਿਬ ਨੇ ਜਿਹੜੀ ਬਰਾਤ ਹੈ ਉਹਨੂੰ ਲੰਘਣ ਨਹੀਂ ਦਿੱਤਾ। ਬੜਾ ਹੈਰਾਨ ਸੀ ਇਹ ਸੋਚ ਸੋਚ ਕੇ ਪਿਆਰੋ। ਪਰ ਵਿਆਹ ਜਿਹੜਾ ਏ ਬਿਨਾਂ ਬਰਾਤ ਦੇ ਹੀ ਲਾੜੇ ਦੇ ਨਾਲ ਸੰਪੰਨ ਹੋ ਚੁੱਕਾ ਸੀ। ਇੰਨੇ ਨੂੰ ਹੁਣ ਭਾਈ ਨੰਦ ਚੰਦ ਦੀਵਾਨ ਤੇ ਭਾਈ ਦਇਆ ਰਾਮ ਪੁਰੋਹਿਤ, ਇਹਨਾਂ ਨੂੰ ਖਬਰ ਮਿਲ ਗਈ ਕਿ ਗੁਰੂ ਸਾਹਿਬ ਨੇ ਪਾਉਂਟਾ ਸਾਹਿਬ ਤੋਂ ਰਾਜੇ ਭੀਮ ਚੰਦ ਨੂੰ ਲੰਘਣ ਨਹੀਂ ਦਿੱਤਾ ਬਰਾਤ ਸਮੇਤ। ਪਿਆਰਿਓ, ਫਿਰ ਭਾਈ ਨੰਦ ਚੰਦ ਜੀ ਥੋੜਾ ਸਮਾਂ ਰੁਕ ਕੇ, ਕਿਉਂਕਿ ਇੱਥੇ ਸਾਰੀ ਰੌਣਕ ਚੱਲ ਰਹੀ ਸੀ ਥੋੜੀ ਬਹੁਤ ਵਿਆਹ ਦੀ, ਪਰ ਭਾਈ ਨੰਦ ਚੰਦ ਜੀ ਨੇ ਭਾਈ ਦਇਆ ਰਾਮ ਨੂੰ ਨਾਲ ਲੈ ਕੇ ਤੇ ਫਤਿਹ ਸ਼ਾਹ ਨੂੰ ਮਿਲਣਾ ਕੀਤਾ ਤੇ ਆਖਿਆ, ਜੀ ਗੁਰੂ ਸਾਹਿਬ ਨੇ ਤੰਬੋਲ ਭੇਜਿਆ ਸਵਾ ਲੱਖ ਦਾ, ਹੋਰ ਵਸਤੂਆਂ ਭੇਜੀਆਂ, ਲੈ ਲਓ ਤੇ ਸਾਨੂੰ ਇਜਾਜ਼ਤ ਦਿਓ, ਅਸੀਂ ਹੁਣ ਜਾਣਾ ਹੈ। ਕਿਉਂਕਿ ਭਾਈ ਨੰਦ ਚੰਦ ਜੀ ਨੂੰ ਪਤਾ ਸੀ ਕਿ ਰਾਜੇ ਜਿਹੜੇ ਨੇ ਇਹ ਬਚਨਾਂ ਦੇ, ਇਹ ਕੰਨਾਂ ਦੇ ਬੜੇ ਕੱਚੇ ਨੇ, ਭਾਵ ਪਤਾ ਨਹੀਂ ਕਾਹਲੇ ਕਦੋਂ ਪੈ ਜਾਣ ਤੇ ਕਦੋਂ ਹਮਲਾ ਕਰ ਦੇਣ, ਤੇ ਸਾਡੀ ਗਿਣਤੀ ਜਿਹੜੀ ਹੈ ਉਹ ਤੇ ਆਟੇ ਵਿੱਚ ਲੂਣ ਦੀ ਤਰ੍ਹਾਂ ਹੈ, ਤੇ ਇੰਨੇ ਵੱਡੀ ਫੌਜ ਦੇ ਨਾਲ ਰਾਜੇ ਸਾਰੇ ਆ ਰਹੇ ਨੇ ਤੇ ਸਾਨੂੰ ਇੱਥੋਂ ਚਲੇ ਜਾਣੇ ਮੁਨਾਸਬ ਹੋਏਗਾ। ਪਰ ਗੁਰੂ ਸਾਹਿਬ ਨੇ ਆਖਿਆ ਸੀ ਸਾਰੇ ਰਾਜਿਆਂ ਦੇ ਵਿੱਚ ਰਹਿ ਕੇ ਫੇਰ ਹੀ ਇਹ ਸਮਾਨ ਉਹਨਾਂ ਨੂੰ ਦਿਓ ਜੇ, ਪਰ ਇਹਨਾਂ ਪਹਿਲਾਂ ਦੇਣ ਦੀ ਕੋਸ਼ਿਸ਼ ਕੀਤੀ। ਫਤਿਹ ਸ਼ਾਹ ਕਹਿਣ ਲੱਗਾ, ਨਹੀਂ ਭਾਈ, ਅਜੇ ਤਾਂ ਆਪਾਂ ਲੈਣ ਦੇਣ ਦਾ ਕੰਮ ਸ਼ੁਰੂ ਨਹੀਂ ਕੀਤਾ, ਬਰਾਤ ਸਾਰੀ ਰਾਜੇ ਜਿਹੜੇ ਨੇ ਉਹਨਾਂ ਨੂੰ ਆ ਲੈਣ ਦਿਓ, ਫੇਰ ਲਵਾਂਗੇ। ਸੋ ਭਾਈ ਨੰਦ ਚੰਦ ਜੀ ਪਿਆਰਿਓ ਸੋਚਣ ਲੱਗ ਪਏ ਕਿ ਹਾਂ, ਗੁਰੂ ਸਾਹਿਬ ਨੇ ਵੀ ਤਾਂ ਇਹੀ ਆਖਿਆ ਸੀ ਕਿ ਰਾਜਿਆਂ ਦੇ ਵਿੱਚ ਜਦੋਂ ਸਾਰੇ ਇਕੱਠੇ ਹੋ ਜਾਣਗੇ ਉਦੋਂ ਇਹ ਸਾਰਾ ਕੁਝ ਦੇਣਾ ਹੈ। ਸੋ।